ਸ਼੍ਰੀ ਮੁਕਤਸਰ ਸਾਹਿਬ ਤੋਂ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਨੇ ਰਾਤ ਸਮੇਂ ਮੁੱਖ ਮਾਰਗ ਤੇ ਇੱਕ ਲੁਟੇਰੇ ਨੂੰ ਕਾਬੂ ਕੀਤਾ ਹੈ। ਕਾਕਾ ਬਰਾੜ ਇੱਕ ਵਿਆਹ ਸਮਾਗਮ ਤੋਂ ਵਾਪਸ ਆ ਰਹੇ ਸੀ ਕਿ ਰਸਤੇ ਵਿੱਚ ਤਿੰਨ ਵਿਅਕਤੀ ਇੱਕ ਤੋਂ ਲੁੱਟ ਦੀ ਕੋਸ਼ਿਸ਼ ਕਰ ਰਹੇ ਸੀ, ਜਿਨ੍ਹਾਂ ਚੋਂ ਇੱਕ ਨੂੰ ਮੌਕੇ ਤੇ ਕਾਬੂ ਕੀਤਾ ਜਦਕਿ ਦੋ ਫਰਾਰ ਹੋ ਗਏ ਨੇ। ਸ਼੍ਰੀ ਮੁਕਤਸਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਦੀ ਦਲੇਰੀ ਦੀ ਚਰਚਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਹੋ ਰਹੀ ਹੈ। ਵਿਧਾਇਕ ਨੇ ਦਲੇਰੀ ਨਾਲ ਹਿੰਮਤ ਕਰਦਿਆਂ ਇੱਕ ਲੁਟੇਰੇ ਨੂੰ ਰਾਤ ਸਮੇਂ ਖੁਦ ਕਾਬੂ ਕੀਤਾ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਨੇ ਅੱਜ ਖੁਦ ਇੱਕ ਲੁਟੇਰਾ ਤੇਜ਼ਧਾਰ ਹਥਿਆਰ ਸਮੇਤ ਕਾਬੂ ਕਰ ਲਿਆ, ਜਦਕਿ ਉਸ ਦੇ ਨਾਲ ਦੇ ਦੋ ਸਾਥੀ ਮੌਕੇ ਤੋਂ ਫਰਾਰ ਹੋ ਗਏ ਨੇ। ਰਾਤ ਸਮੇਂ ਇੱਕ ਵਿਆਹ ਸਮਾਗਮ ਤੋਂ ਆ ਰਹੇ ਵਿਧਾਇਕ ਨੇ ਇੱਕ ਵਿਅਕਤੀ ਤੋਂ ਲੁੱਟ ਦੀ ਕੋਸ਼ਿਸ਼ ਕਰ ਰਹੇ ਇਹਨਾਂ ਤਿੰਨ ਲੁਟੇਰਿਆਂ ਮਗਰ ਆਪਣੀ ਕਾਰ ਲਾ ਲਈ ਤਾਂ ਇਹਨਾਂ ਚੋਂ ਦੋ ਭੱਜ ਗਏ ਨੇ, ਜਦਕਿ ਇੱਕ ਨੂੰ ਤੇਜ਼ਧਾਰ ਹਥਿਆਰ ਸਮੇਤ ਪੁਲਿਸ ਹਵਾਲੇ ਕਰ ਦਿੱਤਾ ਹੈ। ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਅਨੁਸਾਰ ਉਹ ਸ਼੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਮਾਰਗ ਤੋਂ ਇੱਕ ਵਿਆਹ ਸਮਾਗਮ ਵਿੱਚ ਹਿੱਸਾ ਲੈਣ ਉਪਰੰਤ ਵਾਪਸ ਆ ਰਹੇ ਸੀ ਕਿ ਰਸਤੇ ਵਿੱਚ ਤਿੰਨ ਵਿਅਕਤੀ ਇੱਕ ਵਿਅਕਤੀ ਤੋਂ ਖੋਹ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਉਹਨਾਂ ਜਦ ਕਾਰ ਰੋਕੀ ਤਾਂ ਇਹ ਤਿੰਨੋਂ ਮੋਟਰਸਾਈਕਲ ਤੋਂ ਬੈਠ ਕੇ ਫਰਾਰ ਹੋ ਗਏ। ਉਹਨਾਂ ਕਾਰ ਜਦ ਮੋਟਰਸਾਈਕਲ ਦੇ ਬਰਾਬਰ ਲਾਈ ਤਾਂ ਇਹ ਮੋਟਰਸਾਈਕਲ ਸੁੱਟ ਭੱਜਣ ਲੱਗੇ। ਵਿਧਾਇਕ ਅਤੇ ਉਹਨਾਂ ਦੇ ਗਨਮੈਨਾਂ ਜਦ ਉਹਨਾਂ ਦਾ ਪਿੱਛਾ ਕੀਤਾ ਤਾਂ ਦੋ ਫਰਾਰ ਹੋ ਗਏ, ਜਦਕਿ ਇੱਕ ਜੋ ਕਿ ਕੋਟਕਪੂਰਾ ਮਾਰਗ ਨਾਲ ਲੱਗਦੇ ਫਲੈਟਾਂ 'ਚ ਵੜ ਗਿਆ, ਇਸ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ, ਪੁਲਿਸ ਦੇ ਹਵਾਲੇ ਕੀਤਾ ਹੈ। ਵਿਧਾਇਕ ਵੱਲੋਂ ਸੂਚਨਾ ਦੇਣ ਤੇ ਮੌਕੇ ਤੇ ਪੁਲਿਸ ਪਹੁੰਚ ਗਈ। ਵਿਧਾਇਕ ਨੇ ਪੁਲਿਸ ਨੂੰ ਬਾਕੀ ਦੋ ਦੀ ਭਾਲ ਲਈ ਵੀ ਆਖਿਆ ਹੈ। ਇਸ ਮੌਕੇ ਜਗਦੀਪ ਸਿੰਘ ਕਾਕਾ ਬਰਾੜ ਨੇ ਹੋਰ ਕੀ ਕਿਹਾ, ਸੁਣਦੇ ਹਾਂ ਪੂਰੀ ਖਬਰ।
ਐਮਐਲਏ ਸਾਹਿਬ, ਕੀ ਘਟਨਾ ਹੋਈ ਹੈਗੀ ਹੈ? ਕੋਈ ਲੁਟੇਰਾ ਜਿਹੜਾ ਹੈਗਾ ਉਹ ਫੜਿਆ ਤੁਸੀਂ ਆਪ?
ਹੁਣੇ ਹੁਣੇ ਅਸੀਂ ਕਿਸੇ ਮੈਰਿਜ ਤੋਂ ਵਾਪਸ ਆ ਰਹੇ ਸੀ। ਜਦੋਂ ਅਸੀਂ ਗਵਰਨਮੈਂਟ ਕਾਲਜ ਦੇ ਬਰਾਬਰ ਆਏ ਤਾਂ ਉੱਥੇ ਕੋਈ ਚਾਰ ਬੰਦੇ ਇੱਕ ਦੂਜੇ ਨਾਲ ਲੜਦੇ ਨਜ਼ਰ ਦੂਰੋਂ ਨਜ਼ਰ ਆ ਰਿਹਾ ਸੀ ਕਿ ਉਹ ਲੜ ਰਹੇ ਹੈ, ਪਰ ਉਹ ਲੜ ਨਹੀਂ ਰਹੇ ਸੀ। ਤਿੰਨ ਬੰਦੇ ਇੱਕ ਬੰਦੇ ਤੋਂ ਕੋਈ ਸਮਾਨ ਖੋਹ ਰਹੇ ਸੀ। ਸਾਨੂੰ ਨਹੀਂ ਪਤਾ ਕੀ ਖੋਹ ਰਹੇ ਸੀ। ਜਦੋਂ ਅਸੀਂ ਕੋਲੇ ਆਏ ਤਾਂ ਉਹਨਾਂ ਨੇ ਮੋਟਰਸਾਈਕਲ 'ਤੇ ਬਹਿ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਮੋਟਰਸਾਈਕਲ ਅ, ਭਜਾਇਆ ਕੋਈ ਅ, ਕਿਲੋਮੀਟਰ ਦੇ ਅੰਦਰ ਬਾਹਰ ਜਾ ਕੇ ਅਸੀਂ ਉਹਨਾਂ ਨੂੰ ਅੱਗੇ ਕਾਰ ਲਾ ਕੇ ਰੋਕਿਆ। ਜੋ ਰੋਕਿਆ ਤਾਂ ਉਹ ਮੋਟਰਸਾਈਕਲ ਨੂੰ ਸਿੱਟ ਕੇ ਪੈਦਲ ਚੱਲ ਪਏ। ਮੇਰੇ ਮਗਰ ਜਿਹੜੀ ਸਿਕਿਉਰਿਟੀ ਦੀ ਗੱਡੀ ਸੀ, ਸਾਡੇ ਜਿਹੜੇ ਜਵਾਨ ਸੀ ਉਹ ਵੀ ਮਗਰ ਚੱਲ ਪਏ। ਉਹ ਅੱਡੋ ਅੱਡੀ ਰਸਤਿਆਂ ਨੂੰ ਖਿੱਲਣ ਕਰਕੇ ਇੱਕ ਬੰਦਾ ਕਿਸੇ ਹੋਰ ਰਸਤੇ ਲੰਘ ਗਿਆ, ਦੋ ਬੰਦੇ ਕੋਟਕਪੂਰਾ ਰੋਡ ਤੇ ਬਣੇ ਫਲੈਟਾਂ ਦੇ ਵਿੱਚ ਵੜ ਗਏ। ਉੱਥੋਂ ਇੱਕ ਬੰਦਾ ਫੜਿਆ ਗਿਆ, ਦੂਸਰਾ ਬੰਦਾ ਟਰੇਸ ਨਹੀਂ ਹੋ ਸਕਿਆ ਕਿੱਧਰ ਦੀ ਨਿਕਲ ਗਿਆ। ਉਸ ਬੰਦੇ ਨੂੰ ਲ- ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਪ੍ਰਸ਼ਾਸਨ ਨੂੰ।
ਹਥਿਆਰ ਵੀ ਸੀ ਕੋਈ ਉਹਦੇ ਕੋਲੇ?
ਹਥਿਆਰ ਉਹਦੇ ਕੋਲੇ ਘੱਟ ਤੋਂ ਘੱਟ ਢਾਈ ਤਿੰਨ ਫੁੱਟ ਲੰਬਾ ਕਾਪਾ ਸੀ, ਜਿਹੜਾ ਮੇਰਾ ਖਿਆਲ ਹੈ ਜੇ ਇੱਕ ਕਾਪਾ ਕਿਸੇ ਦੇ ਵੱਜਦਾ ਤਾਂ ਉਹ ਬੰਦਾ ਨਹੀਂ ਬਚ ਸਕਦਾ ਸੀ। ਇਸ ਕਿਸਮ ਦਾ ਖਤਰਨਾਕ ਹਥਿਆਰ, ਇਹ ਵੀ ਨਹੀਂ ਕਿ ਉਹ ਲੁਕੋ ਕੇ ਲਈ ਫਿਰਦੇ, ਸ਼ਰੇਆਮ ਸੀਗਾ।
ਤੁਸੀਂ ਅਪੀਲ ਕੀ ਕਰਦੇ ਹੋ ਲੋਕਾਂ ਨੂੰ, ਕਿਉਂਕਿ ਆਮ ਤੌਰ ਤੇ ਇਹੋ ਜਿਹੀਆਂ ਵਾਰਦਾਤਾਂ ਹੋ ਜਾਂਦੀਆਂ, ਕਈ ਵਾਰ ਲੋਕ ਡਰਦੇ।
ਮੈਂ ਅਪੀਲ ਕਰਦਾ ਲੋਕਾਂ ਨੂੰ ਕਿ ਤੁਸੀਂ ਇਕੱਠੇ ਹੋ ਕੇ ਆਪਦੇ ਆਪ ਤੇ ਪਹਿਰਾ ਦੇ ਕੇ ਕਿਸੇ ਨਾ ਕਿਸੇ ਜ਼ਰੀਏ ਇਹਨਾਂ ਲੋਕਾਂ ਨੂੰ ਨੱਥ ਪਾਈਏ। ਜੇ ਨੱਥ ਨਾ ਪਈ ਤਾਂ ਸਮਾਜ ਲਈ ਬਹੁਤ ਬੁਰਾ ਹੋਊਗਾ। ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਕਿ ਜਿਹੜੇ ਮੋਟਰਸਾਈਕਲ ਸਵਾਰ ਜਾਂਦੇ ਆ, ਉਹਨਾਂ ਦੀ ਚੈਕਿੰਗ ਕਾਗਜ਼ਾਂ ਤੋਂ ਜ਼ਰੂਰੀ, ਹਥਿਆਰਾਂ ਦੀ ਚੈਕਿੰਗ ਜ਼ਰੂਰੀ ਹੈ ਕਿ ਉਹ ਕਿਸ ਤਰ੍ਹਾਂ ਦੇ ਹਥਿਆਰ ਲੈ ਕੇ ਤੁਰੇ ਫਿਰਦੇ।
ਔਰ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਪਕੜਾ ਦਿੱਤੇ ਹੈਗੇ ਆ ਬੰਦੇ, ਪੁਲਿਸ ਪ੍ਰਸ਼ਾਸਨ ਨੂੰ ਵੀ ਕੋਈ ਹਦਾਇਤ ਦਿੱਤੀ ਹੈਗੀ ਐਸਐਚਓ ਨੂੰ?
ਪੁਲਿਸ ਪ੍ਰਸ਼ਾਸਨ ਨੂੰ ਮੈਂ ਬੇਨਤੀ ਕੀਤੀ ਹੈ, ਰਿਕੁਐਸਟ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਸੁਬਾਹ ਤੱਕ ਜਿਹੜੇ ਦੋ ਬੰਦੇ ਉਹਦੇ ਨਾਲ ਦੇ ਭੱਜੇ ਆ, ਉਹਨਾਂ ਨੂੰ ਲਿਆ ਕੇ ਲੋਕਾਂ ਦੀ ਕਚਹਿਰੀ ਵਿੱਚ ਸਾਹਮਣੇ ਦੱਸੇ, ਪਰ ਮੀਡੀਆ ਨੂੰ ਸੱਦ ਕੇ ਟਰੇਸ ਕਰੇ, ਦੱਸੇ ਕਿ ਇਹ ਬੰਦੇ ਸੀ ਉਹ ਜਿਹੜੇ ਇਸ ਕਿਸਮ ਦੇ ਕਈ ਗਰੋਹ ਜਿਹੜੇ ਕੰਮ ਕਰਦੇ ਆ, ਉਹਨਾਂ ਨੂੰ ਕ- ਨੱਥ ਪਾਈ ਜਾ ਸਕਦੀ ਹੈ ਜੇ ਆਪਾਂ ਥੋੜ੍ਹਾ ਜਿਹਾ ਧਿਆਨ ਰੱਖੀਏ ਸਾਰੇ ਹੀ। ਜੇ ਕਿਸੇ ਕੋਲੇ ਚਾਰ ਬੰਦੇ ਇਕੱਠੇ ਖੜ੍ਹੇ ਹੋ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਉਹ ਇਹਨਾਂ ਬੰਦਿਆਂ ਤੋਂ ਡਰਨ ਦੀ ਲੋੜ ਨਹੀਂ, ਇਹ ਉਹਨਾਂ ਤੇ ਪਿੱਛਾ ਕਰਨ ਤੇ ਪੁਲਿਸ ਨੂੰ ਇਨਫੋਰਮ ਕਰਨ।
ਓਕੇ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੇ ਨਾਲ ਸੋਨੀ ਟੱਲਾ ਦੀ ਰਿਪੋਰਟ।